ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣਾ YouTube channel Inder dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਾਈ ਗੁਰਮੀਤ ਦੇ ਘਰੋਂ ਬਣਾ ਰਹੇ ਹਾਂ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਦਾ ਵਪਾਰ ਦਾ ਕੰਮ ਆ। ਦੋ ਤਿੰਨ ਵੀਡੀਓ ਪਹਿਲਾਂ ਵੀ ਬਾਈ ਦੇ ਘਰੋਂ ਬਣਾਈਆਂ ਹੋਈਆਂ ਤੇ ਆਪਾਂ ਪੁੱਛਦੇ ਹਾਂ ਵੀ ਪਹਿਲਾਂ ਵਾਲੀਆਂ ਵੀਡੀਓ ਕਿੱਦਾਂ ਦੀਆਂ ਰਹੀਆਂ। ਜੇਕਰ ਤੁਸੀਂ ਵੀ ਇਦਾਂ ਦਾ ਕੋਈ ਪਸ਼ੂ ਸੇਲ ਕਰਨਾ ਚਾਹੁੰਦੇ ਹੋ ਜਾਂ ਵੀਡੀਓ ਬਣਾਉਣੀ ਚਾਹੁੰਦੇ ਹੋ ਤਾਂ ਮੇਰਾ ਮੋਬਾਈਲ ਨੰਬਰ ਆ 9780905653। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ ਗਾਂ ਬਾਰੇ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਬਾਈ?
ਨਾਮ ਗੁਰਮੀਤ ਰਾਮ ਹੈ ਜੀ।
Mobile number?
Mobile number ਜੀ 7626991006।
ਪਿੰਡ ਪੂਹਲਾ।
ਪਿੰਡ ਪੂਹਲਾ ਜੀ।
ਬਾਈ, ਪਹਿਲਾਂ ਵੀ ਆਪਾਂ ਤੁਹਾਡੇ ਘਰੋਂ ਦੋ ਤਿੰਨ ਵੀਡੀਓ ਬਣਾਈਆਂ, ਕਿੱਦਾਂ ਦੀਆਂ ਰਹੀਆਂ?
ਬਹੁਤ ਵਧੀਆ ਰਿਸਪਾਂਸ ਮਿਲਿਆ ਜੀ। ਪਸ਼ੂ ਆਪਣਾ ਦੂਜੇ ਦਿਨ ਨੂੰ ਸੇਲ ਹੋ ਜਾਂਦਾ ਜੀ।
ਚਲੋ ਬਹੁਤ ਵਧੀਆ ਗੱਲ ਆ। ਆਹ ਗਾਂ ਬਾਰੇ ਕੀ ਡਿਟੇਲ ਆ ਬਾਈ?
ਇਹਨੇ ਜੀ 20 ਕਿਲੋ ਦੁੱਧ ਦਿੱਤਾ ਆ ਪਹਿਲਾਂ ਨੇ ਜੀ।
ਪਹਿਲਾਂ ਨੇ 20 ਕਿਲੋ ਦੁੱਧ ਦਿੱਤਾਗਾ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਹਜੇ?
ਦਿਨ ਇਹਦੇ ਜੀ 22 ਦਸੰਬਰ ਨੂੰ ਪੂਰੇ ਆ।
22 ਦਸੰਬਰ ਨੂੰ ਦਿਨ ਪੂਰੇ ਆ, ਜਾਣੀ ਕਿ ਅੱਜ 14 ਤਰੀਕ ਆ।
ਹਾਂਜੀ।
ਤੇ 8 ਦਿਨ ਪਏ ਆ ਡੇਟ ਮੁਤਾਬਕ।
ਹਾਂਜੀ, ਸੀਲ ਠੰਡੀ ਬਹੁਤ ਹੈ ਜੀ, ਜਿਵੇਂ ਮਰਜ਼ੀ ਕੋਈ ਆਏ ਨਹੀਂ।
ਬਲ ਢਿੱਲਾਂ ਵੀ ਕਾਫੀ ਲੱਗਦੀਆਂ ਨੇ ਥੱਲੇ ਵੀ।
ਹਾਂਜੀ, ਬਹੁਤ ਲੇਵਾ ਕਰਨਾ ਜੀ।
8 ਤੋਂ 10 ਦਿਨ ਆਰਾਮਦਾਰੀ ਨਾਲ ਲੈ ਜੂਗੀ।
ਹਾਂਜੀ।
ਇੱਕ ਵਾਰੀ ਗਾਂ ਨੂੰ ਤੋਰ ਕੇ ਦਿਖਾਇਓ ਬਾਈ। ਸਰੀਰਕ ਢਾਂਚੇ ਵੱਲੋਂ ਖੁੱਲੀ ਡੁੱਲੀ ਹੈਗੀ, ਕੱਦ ਕਾਠ ਕਾਫੀ ਆ, ਬੇਲ ਵਾਲੀ ਹੈਗੀ।
ਦੁੱਧ ਤਾਂ ਜੀ ਇਹ ਜਿੱਦਣ ਇਹ ਤਿਆਰ ਹੋਣਾ, ਇਹ ਤੋਂ ਬੈਠਾ ਨਹੀਂ ਜਾਂਦਾ, ਲੇਵਾ ਬਹੁਤ ਜ਼ਿਆਦਾ ਕਰਦੀ।
ਬਲ ਢਿੱਲਾਂ ਕਾਫੀ ਪਈਆਂ ਗਾਂ। ਕਰਮ ਵਾਲੀ ਨੇ ਕਾਫੀ ਸੋਹਣਾ ਅਡਰ ਤਿਆਰ ਕਰਨਾ, ਜਿਹੜੇ ਹਿਸਾਬ ਨਾਲ 10 ਦਿਨ ਹਜੇ ਲੈ ਜੂਗੀ। ਮੋੜ ਲਿਆ ਬਾਈ। ਲੰਬੀ ਆ ਬੇਲ ਮੁਤਾਬਕ ਵੀ, ਥਣ ਥੁਣਾ ਮੁੱਠੀ ਵਾਲਾ ਸੋਹਣਾ ਲੱਗਾ ਕਰਮ ਵਾਲੀ ਨੂੰ। ਬਾਕੀ ਸੀਲ ਠੰਡੀ ਤਾਂ ਪੂਰੀ, ਆਪਾਂ ਨੇੜੋਂ ਨਿਗਾਹ ਮਰਵਾ ਦਿੰਨੇ ਆ ਥਣਾਂ ਦੀ। ਮੁੱਠੀ ਵਾਲਾ ਥਣ ਹੱਥੀ ਚਵਾਈ ਵਾਲਾ ਲੱਗਿਆ ਹੋਇਆ ਹੈਗਾ।
ਬਹੁਤ ਸਾਫ਼ ਹੈ ਜੀ, ਆਪਾਂ ਗਰੰਟੀ ਤੇ ਵੀ ਭੇਜ ਦਾਂਗੇ ਥੱਲੋਂ।
ਬਾਈ ਕਹਿੰਦਾ ਗਾਰੰਟੀ ਦੇ ਭੇਜ ਦਾਂਗੇ।
ਹਾਂਜੀ, ਜਿਵੇਂ ਮਰਜ਼ੀ।
ਠੰਡੀ ਸੀਲ ਪੂਰੀ ਆ, ਜਿਵੇਂ ਹੱਥ ਹੁੱਥ ਮਾਰੀ ਆ ਕੋਈ ਚੱਕਰ ਨਹੀਂ, ਭਲਾ ਜਵਾਕ ਬਹਿ ਕੇ ਚੋਈ ਜਾਵੇ।
ਹਾਂਜੀ ਹਾਂਜੀ, ਲੇਵਾ ਜੀ ਬਹੁਤ ਜ਼ਿਆਦਾ ਕਰਨਾ ਜੀ ਨੇ।
ਬਹੁਤ ਬਲ ਢਿੱਲਾਂ ਪਈਆਂ ਗਈਆਂ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ ਗਰਮੀ ਤਾਂ?
ਡਿਮਾਂਡ ਜੀ ਇਹਦਾ ਮੁੱਲ ਤਾਂ 70,000 ਆ।
70,000।
ਹਾਂਜੀ।
ਕੋਈ ਮਾਣ ਤਾਣ?
ਮਾਨਤਾਨ ਜੀ 2 ਘੱਟ 70 ਦੀ ਦੇ ਦਾਂਗੇ।
ਯਾਨੀ ਕਿ 68,000 ਰੁਪਏ ਦੀ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਵੀ ਬਹੁਤ ਸੋਹਣਾ ਨਾਗਾ ਬਾਈ ਕੋਲੇ, ਜੇ ਕਿਸੇ ਨੂੰ ਪਸੰਦ ਆਇਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। 68,000 ਦੀ ਬਾਈ ਕਹਿੰਦਾ ਦੇ ਦਿਆਂਗੇ। ਇੱਕ ਵਾਰੀ ਮੋਬਾਈਲ ਨੰਬਰ ਹੋਰ ਦੱਸ ਦਿਓ ਬਾਈ।
ਮੋਬਾਈਲ ਨੰਬਰ ਜੀ 7626991006 ਜੀ।
ਧੰਨਵਾਦ।